ਅੱਜ ਦੀ ਲੀਡਰਸ਼ਿਪ ਤੇ ਉਸ ਲੀਡਰਸ਼ਿਪ ਦਾ ਮੁਕਾਬਲਾ ਨਹੀਂ ਹੋ ਸਕਦਾ ਜਿਸ ਦਾ ਜਿਹਦਾ ਜਜ਼ਬਾ ਪ੍ਰਾਣੀ ਲੀਡਰਸ਼ਿਪ ਸੀ ਮੈਂ ਦੇਖਿਆ ਹੌਲੀ ਹੌਲੀ ਘਟ ਰਿਹਾ ਹੈ ਆਪਣੇ ਨਵੀਂ ਲੀਡਰਸ਼ਿਪ ਨੂੰ ਉਹ ਪ੍ਰਾਣੀ ਲੀਡਰਸ਼ਿਪ ਤੇ ਜੀਵਨ ਤੋਂ ਸਿੱਖਣ ਦੀ ਲੋੜ ਹੈ ਉਹਨਾਂ ਦੀ ਦ੍ਰਿੜਤਾ ਤੋਂ ਸਿੱਖਣ ਦੀ ਲੋੜ ਹੈ ਉਹਨਾਂ ਦੀਆਂ ਕੁਰਬਾਨੀਆਂ ਤੋਂ ਸਿੱਖਣ ਦੀ ਲੋੜ ਹੈ ਤੁਸੀਂ ਦੇਖੋ ਜੋ ਸਮਾਂ ਉਹ ਜੇ ਤੂਫਾਨਾਂ ਦੇ ਉਹ ਜੇ ਸਰਕਾਰਾਂ ਦੇ ਜ਼ੁਲਮ ਦਾ ਟਾਕਰਾ ਕੀਤਾ ਜਿਹੜੀ ਅੱਜ ਦੀ ਲੀਡਰਸ਼ਿਪ ਸ਼ਹਿਦਨਾਕ ਕਰ ਸਕੇ ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਹੁੰਦੇ ਨਾਤੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਪਰਿਵਾਰ ਹੈ ਤੇ ਮੈਨੂੰ ਟੀਮਸਾ ਸਾਹਿਬ ਦੇ ਦੋ ਦਿਨ ਪਹਿਲੇ ਜਾਨ ਤੋਂ ਪਹਿਲੇ ਮੈਨੂੰ ਮੌਕਾ ਮਿਲਿਆ ਮੈਂ ਉਹਨਾਂ ਦੇ ਘਰੇ ਗਿਆ ਉਹਨਾਂ ਦੀ ਸਿਹਤ ਦਾ ਪਤਾ ਕਰਨ ਵਾਸਤੇ ਮੈਂ ਜਦੋਂ ਬਾਹਰ ਆਇਆ ਤਾਂ ਮੈਂ ਜ਼ਿਕਰ ਕੀਤਾ ਮਤੀਨ ਸਾਹਿਬ ਨੂੰ ਮੈਂ ਕਿਹਾ ਬੇਨਤੀ ਕੀਤੀ ਮੈਂ ਕਿਹਾ ਮੈਂ ਥੋੜੀ ਚਿਹਰੇ 'ਚ ਉਹ ਵਾਪਸ ਚੜਦੀ ਕਲਾ ਮੈਂ ਦੇਖ ਰਿਹਾ ਤੇ ਮੈਨੂੰ ਕਹਿਣ ਲੱਗੇ ਕਹਿੰਦੇ ਸਰਬੀਰ ਦੇਖੋ ਪੁਰਾਣੀ ਲੀਡਰਸ਼ਿਪ ਦੀ ਸੋਚ ਗਈ ਹੈ ਮੈਨੂੰ ਕਹਿਣ ਲੱਗੇ ਆਪਣੇ ਪੰਥ ਨੂੰ ਇਕੱਠਾ ਕਰ ਲੋ ਪਾਰਟੀਆਂ ਨੂੰ ਇਕੱਠਾ ਕਰ ਲੋ ਇਕੱਠੇ ਤੇ ਹੀ ਆਪਾਂ ਪੰਜਾਬ ਵਿੱਚ ਚੰਗੀ ਤਰ੍ਹਾਂ ਸੇਵਾ ਕਰ ਸਕਦੇ ਹਾਂ ਆ ਸੋਚ ਹੈ ਦਰਦ ਹੈ ਕੌਮ ਖਾਤਰ ਪੰਜਾਬ ਖਾਤਰ ਪਾਰਟੀ ਖਰਚ ਪੁਰਾਣੀ ਲੀਡਰਸ਼ਿਪ ਦਾ ਜਿਹੜਾ ਆਪਾਂ ਨੂੰ ਉਸ ਦੇ ਉਹਦੇ ਬਾਰੇ ਸੋਚਣਾ ਚਾਹੀਦਾ ਤੇ ਸਿੱਖਣਾ ਚਾਹੀਦਾ ਹੈ ਅੱਜ ਆਪਾਂ ਸਾਰੇ ਉਸ ਇਨਸਾਨ ਮਾਨ ਇਨਸਾਨ ਦੇ ਅੰਤਮ ਅਰਦਾਸ ਵਿੱਚ ਸ਼ਾਮਲ ਹੋਏ ਆਂ ਸਰਪ੍ਰੀਖ ਦੇਵ ਸਿੰਘ ਢੀਂਡਾ ਸਾਹਿਬ ਜੀ ਜਿਨ੍ਹਾਂ ਨੇ ساری ਜ਼ਿੰਦਗੀ ਲੋਕਾਂ ਦੀ ਸੇਵਾ ਚ ਲਾਈ ਦਾ ਪ੍ਰਕਾਸ਼ ਸਿੰਘ ਜੀ ਬਾਦਲ ਢੀਂਟਾ ਸਾਹਿਬ ਤਲਵੰਡੀ ਸਾਹਿਬ ਤੋੜਾ ਸਾਹਿਬ ਬਰਨਾਲਾ ਸਾਹਿਬ ਭੁੰਦਰ ਸਾਹਿਬ ਇਹ ਕੋਸ਼ ਸਖ ਸੰ ਜਿਨ੍ਹਾਂ ਨੇ ਜੈ ਸਿੰਘ ਕਾਲੀ ਦਲ ਦਾ ਇਤਿਹਾਸ ਦੇਖੋ 103 4 ਸਾਲ ਦਾ ਇਤਿਹਾਸ ਹੈ ਵੱਡੇ ਬਾਦਲ ਸਾਹਿਬ ਦਾ तकरीबन 70 ਸਾਲ ਉਹਨਾਂ ਨੇ ਸੇਵਾ ਕੀਤੀ ਬਾਕੀ ਸਾਰੀ ਲੀਡਰਸ਼ਿਪ ਨੇ 50 ਤੋਂ 60 65 ਸਾਲ ਆਪਣੀ ਜ਼ਿੰਦਗੀ ਦੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਚਲਾਈ ਸ਼੍ਰੋਮਣੀ ਅਕਾਲੀ ਦਲ ਤੇ ਦੂਜੀਆਂ ਪਾਰਟੀਆਂ 'ਚ ਇੱਕ ਵੱਡਾ ਫਰਕ ਹੈ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਦੇ ਹੋਂਦ ਦੇ ਨਾਤੇ ਉਸ ਪਾਰਟੀ ਨੂੰ ਬਹੁਤ ਸੰਘਰਸ਼ ਕਰਨਾ ਪਿਆ ਕੁਰਬਾਨੀਆਂ ਦੇਣੀਆਂ ਪਈਆਂ ਜੇਲ੍ਹਾਂ ਜਾਣਾ ਪਿਆ ਖਾਲਸਾ ਪੰਥ ਦੀ ਵਾਸਤੇ ਤੇ ਪੰਜਾਬ ਖਾਤਰ ਆ ਉਹ ਲੀਡਰਸ਼ਿਪ ਹੈ ਜਿਸ ਲੀਡਰਸ਼ਿਪ ਨੇ ਕੋਈ ਆਪਣਾ ਪਰਿਵਾਰ ਦਾ ਪ੍ਰਵਾਹ ਨਾ ਕੀਤਾ ਆਪਣੇ ਰਿਸ਼ਤੇਦਾਰ ਨੂੰ ਪ੍ਰਵਾਹ ਨਾ ਕੀਤੀ ਪੂਰੀ ਜ਼ਿੰਦਗੀ ਜਨਤਾ ਲਈ ਪੰਜਾਬ ਲਈ ਕੌਮ ਲਈ ਸੰਘਰਸ਼ ਕੀਤਾ ਅੱਜ ਦੀ ਲੀਡਰਸ਼ਿਪ ਤੇ ਉਸ ਲੀਡਰਸ਼ਿਪ ਦਾ ਮੁਕਾਬਲਾ ਨਹੀਂ ਹੋ ਸਕਦਾ ਜਿਸ ਦਾ ਜੇਦਾ ਜਜ਼ਬਾ ਪ੍ਰਾਣੀ ਲੀਡਰਸ਼ਿਪ ਸੀ ਮੈਂ ਦੇਖਿਆ ਹੌਲੀ ਹੌਲੀ ਘਟ ਰਿਹਾ ਹੈ ਆਪਣੇ ਨਵੀਂ ਲੀਡਰਸ਼ਿਪ ਨੂੰ ਉਹ ਪ੍ਰਾਣੀ ਲੀਡਰਸ਼ਿਪ ਤੇ ਜੀਵਨ ਤੋਂ ਸਿੱਖਣ ਦੀ ਲੋੜ ਹੈ ਉਹਨਾਂ ਦੀ ਦ੍ਰਿੜਤਾ ਤੋਂ ਸਿੱਖਣ ਦੀ ਲੋੜ ਹੈ ਉਹਨਾਂ ਦੀਆਂ ਕੁਰਬਾਨੀਆਂ ਤੋਂ ਸਿੱਖਣ ਦੀ ਲੋੜ ਹੈ ਤੁਸੀਂ ਦੇਖੋ ਜੋ ਸਮਾਂ ਉਹ ਜੇ ਤੂਫਾਨਾਂ ਦੇ ਉਹ ਜੇ ਸਰਕਾਰਾਂ ਦੇ ਜ਼ੁਲਮ ਦਾ ਟਾਕਰਾ ਕੀਤਾ ਜਿਹੜੀ ਅੱਜ ਦੀ ਲੀਡਰਸ਼ਿਪ ਚਾਹਨਾ ਕਰ ਸਕੇ ਤੋ ਇਸ ਕਰਕੇ ਅੱਜ ਢੀਮਸਾ ਸਾਹਿਬ ਆਪਣੇ ਵਿੱਚ ਨਹੀਂ ਹੈ ਪਰ ਆਪ ਸਾਰਿਆਂ ਨੂੰ ਆਪਣੀ ਪ੍ਰਾਣੀ ਲੀਡਰਸ਼ਿਪ ਢੀਮਸਾ ਸਾਹਿਬ ਵਰਗੀ ਜ਼ਿੰਦਗੀ ਦੀ ਲਾਈਫ ਤੋਂ ਸਿੱਖਣਾ ਚਾਹੀਦਾ ਹੈ ਕਿਉਂਕਿ ਅੱਜ ਪੰਜਾਬ ਸੂਬਾ ਜਿਹਦੇ ਉੱਤੇ ਹਰ ਕਿਸਮ ਦੇ ਆਪਣੇ ਦੇ ਹਮਲੇ ਹੋਇਆ ਕੌਮ ਦੇ ਹਮਲੇ ਹੋਇਆ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਹੁੰਦੇ ਨਾਤੇ ਕਿਉਂਕਿ ਸ਼ਰੋਮਨੀ ਕਾਲੀਦ ਅਲੀ ਇੱਕ ਪਰਿਵਾਰ ਹੈ ਤੇ ਮੈਨੂੰ ਟੀਨਸਾ ਸਾਹਿਬ ਦੇ 2 ਦਿਨ ਪਹਿਲੇ ਜਾਣ ਤੋਂ ਪਹਿਲੇ ਮੈਨੂੰ ਮੌਕਾ ਮਿਲਿਆ ਮੈਂ ਉਹਨਾਂ ਦੇ ਘਰੇ ਗਿਆ ਉਹਨਾਂ ਦੀ ਸਿਹਤ ਦਾ ਪਤਾ ਕਰਨ ਵਾਸਤੇ ਮੈਂ ਜਦੋਂ ਬਾਹਰ ਆਇਆ ਤਾਂ ਮੈਂ ਜ਼ਿਕਰ ਕੀਤਾ ਮੈਂ ਟੀਨਸਾ ਸਾਹਿਬ ਨੂੰ ਵੀ ਕਿਹਾ ਬੇਨਤੀ ਕੀਤੀ ਮੈਂ ਕਿਹਾ ਮੈਂ ਥੋੜੀ ਚਿਹਰੇ 'ਚ ਉਹ ਵਾਪਸ ਚੜਦੀ ਕਲਾ ਮੈਂ ਦੇਖ ਰਿਹਾ ਤੇ ਮੈਨੂੰ ਕਹਿਣ ਲੱਗੇ ਕਹੇ ਜਗਬੀਰ ਦੇਖੋ ਪੁਰਾਣੀ ਲੀਡਰਸ਼ਿਪ ਦੀ ਸੋਚ ਕੀ ਹੈ ਮੈਨੂੰ ਕਹਿਣ ਲੱਗੇ ਆਪਣੇ ਪੰਥ ਨੂੰ ਇਕੱਠਾ ਕਰ ਲੋ ਪਾਰਟੀਆਂ ਨੂੰ ਇਕੱਠਾ ਕਰ ਲੋ ਇਕੱਠੇ ਤੇ ਹੀ ਆਪਾਂ ਪੰਜਾਬ ਵਿੱਚ ਚੰਗੀ ਤਰ੍ਹਾਂ ਸੇਵਾ ਕਰ ਸਕਦੇ ਹਾਂ ਆ ਸੋਚ ਹੈ ਦਰਦ ਹੈ ਕੌਮ ਖਾਤਰ ਪੰਜਾਬ ਖਾਤਰ ਪਾਰਟੀ ਖਾਤਰ ਪੁਰਾਣੀ ਲੀਡਰਸ਼ਿਪ ਦਾ ਜਿਹੜਾ ਆਪਾਂ ਨੂੰ ਉਸ ਦੇ ਉਹਦੇ ਬਾਰੇ ਸੋਚਣਾ ਚਾਹੀਦਾ ਤੇ ਸਿੱਖਣਾ ਚਾਹੀਦਾ ਮੈਂ ਜਿਆਦਾ ਸਮਝਣ ਲੈਂਦਾ ਹੋਇਆ ਮੈਂ ਪਰਵਿੰਦਰ ਜੀ ਮੇਰੇ ਛੋੜੇ ਵੀਰ ਬਹੁਤ ਨੇਕ ਇਨਸਾਨ ਹੈ ਬੜੇ ਮਿਹਨਤੀ ਹੈ ਬੜੇ ਕਾਬਿਲ ਹੈ ਮੈਨੂੰ ਮੌਕਾ ਮਿਲਿਆ ਜਦੋਂ ਮੈਂ ਸਰਕਾਰ ਸੀ ਵੱਡੇ ਬਾਲੂ ਸਾਹਿਬ ਨੂੰ ਥੱਲੇ ਮੈਂ ਸੇਵਾ ਕਰ ਰਿਹਾ ਸੀ ਮੇਰੇ ਨਾਲ ਹੀ ਪਰਮਿੰਦਰ ਸੀ ਤੇ ਮੈਂ ਦੇਖਿਆ ਬੜੀ ਕਾਬਲੀਅਤ ਮੇਰੇ ਵੀਰ ਵਿੱਚ ਹੈ ਤੇ ਬੜੀ ਇਹਨਾਂ ਨੇ ਬੜੇ ਸਿਆਣੇ ਫਨਾ ਤਰੀਕੇ ਨਾਲ ਇਹਨਾਂ ਨੇ ਪੰਜਾਬ ਦੇ ਖਜ਼ਾਨੇ ਨੂੰ ਸੰਭਾਲਿਆ ਸੋ ਮੈਂ ਸ਼ੋਮਨੀ ਕਾਲੀ ਦਲ ਤਰਫੋਂ ਸਾਡੀ ਸਮੂਚੀ ਲੀਡਰਸ਼ਿਪ ਤਰਫੋਂ ਸਾਰੀ ਲੀਡਰਸ਼ਿਪ ਇੱਥੇ ਆਪਣੇ ਪ੍ਰਾਣੇ ਸਾਥੀ ਆਪਣੇ ਬਜ਼ੁਰਗ ਸਾਰਸਪਤੇਵ ਸਿੰਘ ਜੀ ਢੀਂਸਾ ਸਾਹਿਬ ਨੂੰ ਸ਼ਨਹਾਜਲੀ ਦੇਣ ਵਾਸਤੇ ਆਏ ਆ ਤੇ ਪ੍ਰਮਾਤਮਾ ਦੇ ਚਰਨਾਂ ਚ ਆਹੀ ਅਰਦਾਸ ਬੇਨਤੀ ਕਰਦੇ ਆ ਪ੍ਰਮਾਤਮਾ ਇਸ ਮਹਾਨ ਇਨਸਾਨ ਨੂੰ ਆਪਣੀ ਗੋਦ ਵਿੱਚ ਜਗ੍ਹਾ ਦੇ ਕੇ ਤੇ ਸਾਰੇ ਪਰਿਵਾਰ ਨੂੰ ਉਹਨਾਂ ਸਾਥੀਆਂ ਨੂੰ ਤਾਕਤ ਬਖਸ਼ਣ ਕਿਉ ਕਮੀ ਪੂਰੀ ਨਹੀਂ ਹੋ ਸਕਦੀ ਪਰ ਕਮੀ ਮਹਿਸੂਸ ਨਾ ਹੋਏ ਵਾਗਨੂ ਜੀ ਦਾ ਖਾਲਸਾ ਵਾਗਨੂ ਜੀ ਦੀ ਫਤਿਹ